ਕਿਆ ਦੇਖੀ ਜਾਂਦੀ ਹੁਣ ਦੱਸ ਹੈ?
ਮੈਂ ਟਰੈਕਟਰ ਟਰਾਲੀ ਲੈ ਲਵਾਂ।
ਹਾਂ, ਇਹ ਕਾਹਦੇ ਵਾਸਤੇ?
ਆਪਣਾ ਟਰੈਕਟਰ ਮਿਸ ਨਹੀਂ ਮਾਰਨ ਲੱਗ ਗਿਆ, ਫਿਰ ਆਹ ਲੈ ਜਾਵਾਂ ਵੀਰ ਨੂੰ।
ਟਰੈਕਟਰ ਨੂੰ ਮਾਰਨ ਲੱਗ ਗਿਆ।
ਇੱਕ ਤੂੰ ਲੈ ਲੈ, ਇੱਕ ਮੈਂ ਦੇ ਦੂੰਗੀ।
ਤਾਂ ਤਾਂ ਕਹਿੰਦੀ ਵੀਰ ਖੁਸ਼ ਹੋ ਜੂ।
ਕਿਹੜਾ ਲੈਣਾ ਤਾ?
ਇਹ ਤਾਂ ਕਿਹੜੇ ਜੌਂਡੀਅਰ ਹੈ ਜੀ, ਕਿਹੜੇ ਆ ਇਹ?
ਇਹ ਪਤਾ ਨਹੀਂ ਕਿਆ ਨਾਮ ਲਿਖਿਆ ਵਾ ਇਹਨਾਂ ਨੇ। ਆਹ ਤਾਂ ਨਹੀਂ ਨਹੀਂ,
ਉਹ ਤਾਂ ਫਾਰਮ ਟਰੈਕ ਆ।
ਫਾਰਮ ਟਰੈਕਟਰ ਲਿਖਿਆ ਹੋਇਆ।
ਇਹ ਜੌਂਡੀਅਰ ਹੁੰਦਾ ਇਹੋ ਜਿਹਾ ਵੈਸੇ ਲਿਖਿਆ ਹੋਇਆ ਇਹਦੇ ਪਰ,
ਆ ਸੱਚ,
ਨਹੀਂ, ਪਰ ਫਾਰਮ ਟਰੱਕ ਲਿਖਿਆ ਹੋਇਆ ਇਹਦੇ ਪਰ ਵੀ।
ਟਰੈਕਟਰ ਹੀ ਲਿਖਿਆ ਹੋਇਆ।
ਉਹ ਤਾਂ ਇਹਦਾ ਡੱਬੇ ਤੇ ਲਿਖਿਆ ਵਾ। ਹਾਂ, ਜੌਂਡੀਅਰ ਹੁੰਦਾ ਇਹ ਤੇ ਪਤਾ ਨਹੀਂ ਕਿਹੜਾ ਹੁੰਦਾ।
ਚੱਲ ਹੁਣ ਤੁਸੀਂ ਖੇਤੀ ਕਰਨੀ ਆ।
ਜੀਸੀਬੀ।
ਹੁਣ ਮੈਨੂੰ ਆਏ ਦੱਸੋ ਵੀ ਅੱਜ ਤੁਸੀਂ ਫੇਰ ਉਰੇ ਆ ਗਈਆਂ, ਵੀ ਹੁਣ ਲੈਣਾ ਕਿਆ ਉਹਦੇ ਤੇ?
ਪੁੱਛੋ। ਨਿਆਣੇ ਦੀ ਤਾਈ ਨੇ ਕੁਝ ਲੈਣਾ, ਬੜੀ ਮਾਤਾ, ਨਿਆਣੇ ਦੀ ਬੜੀ ਮਾਤਾ ਨੇ, ਬੜੀ ਮੰਮੀ ਨੇ।
ਅੱਛਾ, ਬੜੀ ਮੰਮੀ ਨੇ ਹੈ
ਤਾਂ ਹੀ ਤਾਂ ਕਿਹਾ ਵੀ ਨਿਆਣੇ ਦੀ ਬੜੀ ਮੰਮੀ ਨੇ ਕੁਝ ਲੈਣਾ।
ਕੋਈ ਗਿਫਟ ਲੈਣਾ ਹੈ।
ਹਾਂ,
ਚਲੋ ਭਾਈ ਦੇਖਦੇ ਆ ਹੁਣ ਕਿਆ ਗਿਫਟ ਲੈਂਦੇ ਆ।
ਸੋਚਦੀ ਆ ਕੁਛ ਵਧੀਆ ਜਿਹਾ ਦੇਖ ਕੇ ਦਿੱਤਾ ਜਾਵੇ।
ਗਿਫਟ ਏ ਗਿਫਟ ਚਾਰੇ ਪਾਸੇ, ਜਿਹੜਾ ਮਰਜ਼ੀ ਦੇਖੋ ਜੀ ਗਿਫਟ। ਆਹ ਗੱਡੀ ਬਹੁਤ ਬਾਈ ਇਹ ਇੰਨੀ ਦੇਖ ਲੈ ਤੇਜ਼ ਗੱਡੀ ਹੈ ਨਾ, ਨਾ ਇਹ ਪਲਟੇ।
ਇਹ ਕਰਨ ਕੋਲ ਹੁੰਦੀ ਸੀਗੀ ਇੰਨੀ ਭੰਨੀ ਪਰ ਟੁੱਟੀ ਨਹੀਂ।
ਹਾਂ, ਉੜਦੀ ਨਹੀਂ ਸੌਖੀ ਜੀ ਇਹ। ਇਹਦੇ ਟਾਇਰ ਹੀ ਬਚਾਈ ਜਾਂਦੇ ਇਹਨੂੰ, ਆ ਰਬੜ ਦੇ ਟਾਇਰ ਆ ਇਹਦੇ, ਆਹ ਸਾਰੀ ਰਬੜ ਲੱਗੀ ਹੋਈ ਆ।
ਹੂੰ।
ਦੇਖੋ ਫਿਰ ਕਿਆ ਲੈਣਾ ਭਾਈ।
ਬਾਜੀ ਚਾਰਜੇਬਲ ਹੈ ਟ੍ਰੇਨ, ਚਾਰਜੇਬਲ ਹੈਗੀ ਕੋਈ ਟ੍ਰੇਨ?
ਕੇਕੜਾ ਲਓ ਜੀ, ਕੇਕੜੇ ਅਲੱਗ-ਅਲੱਗ ਤਰ੍ਹਾਂ ਦੇ ਆ, ਮੱਛੀਆਂ,
ਤਾਂ ਨਹੀਂ ਲੈਣਾ।
ਇਹ ਕੀ ਕਰਨੇ ਆਪਾਂ ਨੇ ਬੰਦੂਕਾਂ ਨਾਲ ਖੇਡਣਾ।
ਕੱਛੂ।
ਤੂੰ ਆਪਣੇ ਕਮਰੇ 'ਚ ਰੱਖ, ਮੈਨੂੰ ਆਵਾਜ਼ ਮਾਰਿਆ ਕਰੀ ਇਹਦੇ ਨਾਲ।
ਅੱਛਾ, ਵਾਕੀ ਟੋਕੀ। ਦੀਦੀ,
ਆਹ
ਅੱਛਾ,
ਹੈਲੋ ਹੈਲੋ ਦੀਦੀ, ਆ ਜਾ।
ਅੱਛਾ, ਛੇਤੀ ਆ। ਮੈਂ ਕਹਿੰਦਾ ਮਾਲਾ ਹੈ ਨਹੀਂ ਸੀ ਨਾ, ਉੱਥੇ ਸੀਗੇ ਨਰਿੰਦਰ ਦੀਦੀ ਘਰੇ,
ਫੋਨ। ਹੂੰ
ਹਾਂ,
ਉਹ ਲਿਆਂਦੇ ਹੋਏ
ਨਹੀਂ,
ਇਹ
ਸੀਗੇ ਨਾ ਘਰ ਦੇਖ।
ਇਹ ਫੋਨ ਨਹੀਂ ਹੈਗਾ,
ਇਹ ਸੈਨਾ ਇਹ ਨਾ ਇਹਨਾਂ ਚ ਸੱਚੀਓ ਬੋਲ ਹੁੰਦਾ।
ਹੂੰ ਹੂੰ
ਵਾਕੀ ਟੋਕੀ ਉਹੀ ਹੈ ਜੀ।
ਅੱਛਾ,
ਜਿਹੜਾ ਟੀਵੀਆਂ 'ਚ ਫਿਲਮਾਂ 'ਚ ਨਹੀਂ ਹੁੰਦੇ ਆ।
ਇਹਨਾਂ ਦੀ ਰੇਂਜ ਘੱਟ ਹੁੰਦੀ ਆ, ਉਹ ਬੜੇ ਹੁੰਦੇ, ਮਤ ਸਮਝ ਲਓ।
ਉਹ ਆਹੋ,
ਨਹੀਂ, ਉਹ ਬਹੁਤ ਵਧੀਆ ਸੀਗੇ ਜਿਹੜੇ, ਉਹ ਤਾਂ ਵਧੀਆ ਕੰਪਨੀ ਦੇ
ਅੱਛਾ,
ਮੈਂ ਸਮਝਦੀ, ਮੈਂ ਉਹ ਗੱਲ
ਸੀਗੇ ਜਿਹੜੇ ਨਰਿੰਦਰ
ਹੂੰ
ਕਰਦੀ ਵੀ ਜਿਹੜੀ ਫਿਲਮਾਂ 'ਚ ਗੱਲ ਕਰਦੀ ਉਹਨਾਂ ਦੀ ਰੇਂਜ ਜ਼ਿਆਦਾ ਹੁੰਦੀ, ਮੰਨ ਲਓ ਇਹਦੀ ਰੇਂਜ ਘੱਟ ਹੁੰਦੀ ਆ।
ਉਹ
ਹੂੰ ਹੂੰ ਹੂੰ
ਸਾਡੇ ਕੋਲ ਫੋਨ ਤਾਂ ਹੈਗੇ, ਅਸੀਂ ਕੀ ਕਰਦੇ ਆ?
ਉੱਥੇ ਲਵੇ
ਆਹੋ,
ਜਦ ਮੈਂ ਖੜਕਾ ਦਿੰਦੀ, ਦੀਦੀ ਆ ਜਾ।
ਹੂੰ।
ਹਾਂ,
ਦੱਸਿਆ ਕਰੀ ਮੈਨੂੰ ਬਾਜ ਮਾਰ ਕੇ।
ਚਲੋ ਜੀ, ਹੁਣ ਦੇਖੀਏ ਕੋਈ ਹੋਰ ਸਮਾਨ। ਇਹ ਨਹੀਂ ਚੀਜ਼ ਸਿਲੈਕਟ ਹੈਗੀ।
ਚੀਜ਼ਾਂ ਤਾਂ ਬੜੀ ਸੋਹਣੀਆਂ ਹੋਆ। ਹਾਂ,
ਕਿਆ?
ਪਰ ਖਾਸਾ ਬੜਾ ਨਿਆਣਾ ਹੋ ਕੇ ਖੇਡਦਾ ਇਹ, ਜਿਵੇਂ ਨੂਰ ਟਾਈਪ ਮੰਨ ਲਓ।
ਹੂੰ
ਹੂੰ।
ਹੂੰ ਕਿਆ ਹੈ, ਕਿਆ ਚੀਜ਼ ਆ?
ਇਹ ਬੋਲਾਂ ਜੀ ਅੱਧ ਤੇ ਪਾਓ ਹੇਠਾਂ ਨੂੰ ਆ
ਗੇਮ ਹੈ ਬੋਲਸ,
ਅੱਛਾ
ਜਾਵੇ।
ਇਹ ਵੀ ਇਹ ਵੀ ਮਾਈਂਡ ਗੇਮ ਹੈ, ਇਹਨੂੰ ਕਹਿੰਦੇ ਨੇ ਮਾਈਂਡ ਗੇਮ।
ਅੱਛਾ, ਹੂੰ, ਦਿਮਾਗ ਤੇਜ਼ ਕਰਦੀ ਆ ਹੈ। ਠੀਕ ਆ, ਠੀਕ ਆ।
ਮੇਰੀ ਨੂਰ ਨਾ ਮੰਗਦੀ ਆ ਢੋਲ,
ਆ ਹਜੇ ਪੜ੍ਹਨੇ ਲਿਖਣੇ ਵਾਲਾ ਸਮਾਨ ਆ।
ਕਹਿੰਦੀ ਢੋਲਕੀ ਉਹ ਲੈ ਲਓ,
ਹੋਰ ਕੀ ਕਿਆ ਕਰਦੇ ਦੱਸ,
ਪਰ ਦੂਈ ਲਵੇ ਜਿਹੜੀ ਮੇਲਿਆਂ ਚ ਹੁੰਦੀ, ਇਹ ਨਾ ਦੂਈ ਆ।
ਇਹ ਉਹ ਲੈ ਲਾ, ਇਹ ਉਹ ਫੜੀ, ਮੈਂ ਵੀ ਕਰਕੇ ਦੇਖ ਲਵਾਂ ਮਾੜਾ ਜਿਹਾ।
ਇਹਦਾ ਜਦੇ ਪਟ ਜਾਣੀ।
ਨਹੀਂ,
ਕਿਆ
ਇਹ ਵੀ ਕੁਛ ਕਰੂਗੀ ਤੇ ਹੁਣ।
ਇਹ ਮਿਊਜ਼ਿਕ ਮਿਊਜ਼ਿਕ ਵਾਲਿਆਂ ਨੂੰ ਬਾਈ ਮਿਊਜ਼ਿਕ ਵਾਲੀਆਂ ਚੀਜ਼ਾਂ ਪਸੰਦ ਆਣੀਆਂ। ਹਾਂ
ਹੁਣ ਆਪਣੇ ਨੂੰ ਦੇਖਦੇ ਆ, ਮੈਂ ਸਭ ਪਸੰਦ ਆਉਂਦੀ ਹੈ ਕਿ ਗਾਣਾ ਪਸੰਦ ਆਉਂਦਾ। ਬਸ ਬਾਬੇ ਪਸੰਦ ਆਉਣੇ ਚਾਹੀਦੇ ਆ, ਹੋਰ ਕੋਈ ਚੱਕਰ ਨਹੀਂ ਹੈਗੀ।
ਹੂੰ
ਮਹਾਰਾਜ ਨਾਲ ਜੁੜਿਆ ਹੋਇਆ ਰਹਿਣਾ ਚਾਹੀਦਾ।
ਹੂੰ
ਹੂੰ
ਹਾਂ, ਅੱਲਾ ਤੇਰੀ ਮੂਲੇ ਤੈਨੂੰ ਲੱਗਦਾ
ਚਲੋ ਦੇਖੋ, ਮੈਂ ਕਹਿੰਦਾ ਮੈਂ ਕਹਿੰਦਾ ਐਂ ਕਰਦੇ ਆ, ਗਾਇਓ ਲੈ ਜਾਂਦੇ ਆ, ਜੇ ਮੁੰਡਾ ਹੋਇਆ ਤਾਂ ਵੀ ਡੰਗਰਾਂ ਦਾ ਸ਼ੌਕ, ਕੁੜੀ ਹੋਈ ਤਾਂ।
ਤਾਂ ਵੀ ਡੰਗਰਾਂ ਦਾ ਸ਼ੌਕ।
ਉਹ ਕਿਆ
ਜੇ ਮੈਂ ਐਸੇ ਦੇਣੀ ਆ ਫਿਰ ਇੱਥੇ ਬਾਜ਼ਾਰ ਤੇ ਲਿਆ ਕੇ ਦਊਂਗੀ ਕੋਈ।
ਬਾਜ਼ਾਰ 'ਚ ਮੈਸਾਂ ਮਿਲਦੀਆਂ,
ਨਹੀਂ ਨਹੀਂ, ਮੈਂ ਸਾਲੇ ਬਾਜ਼ਾਰ 'ਚ,
ਅੱਛਾ,
ਮੰਡੀ 'ਚ।
ਮੈਂ ਸਾਡੇ ਉਧਰ ਮੈਂ ਸਾਲਾ ਬਾਜ਼ਾਰ ਕਹਿੰਦੇ ਆ, ਇੱਧਰ ਮੰਡੀ ਕਹਿੰਦੇ ਆ।
ਨਹੀਂ, ਇੱਕ ਗੱਲ ਆ ਸੋਚਣ ਦੀ, ਦੀਦੀ ਜਦ ਐਂਟਰੀ ਲਊਗੀ ਮੈਂ ਸਾਈ ਮੈਂ ਸਾਈ ਆਉਂਗੀ।
ਹਾਂ ਹੂੰ
ਨਹੀਂ, ਸਾਰਿਆਂ ਨੇ ਭੱਜ ਜਾਣਾ ਉੱਠ ਕੇ ਇੱਕ ਵਾਰ।
ਕੋਈ ਨਿਆਣੇ ਦੀ ਬੜੀ ਮੰਮੀ ਦਾ ਖਤਰਨਾਕ
ਮੈਸਾਂ ਨਹੀਂ, ਜੇ ਮੈਂ ਐਸੇ ਗਿਫਟ ਦੇਣੀ ਆ ਫਿਰ ਮੰਡੀ 'ਚੋਂ ਜ਼ਰੂਰ ਲੈਣੀ ਆਪਣੇ ਕੋਲ ਤੇ ਇੱਕ ਇੱਕ ਅੱਧੀ ਨੂੰ ਇਹ ਨਲਾ ਧਲਾ ਕੇ ਹਾਰ ਸ਼ਿੰਗਾਰ ਕਰਕੇ ਉਹੀ ਗਿਫਟ ਕਰ ਦੋ। ਹੈਂ
ਹੋਰ ਕਿਆ, ਉਹੀ ਤਾਂ ਗੱਲ ਆ, ਜੇ ਮੈਂ ਐਸੇ ਗਿਫਟ ਕਰਨੀ ਫਿਰ ਕੋਈ ਵਧੀਆ ਜੀ ਦੁੱਧ ਵਾਲੀ ਕਰੂੰਗੀ।
ਹਾਂ, ਉਹ ਆ ਵੀ ਇੱਧਰ ਗਿਫਟ ਆ ਦੇਖ, ਇੱਧਰ ਗਿਫਟ ਕਿੱਡੇ ਬੜੇ ਬੜੇ ਪਏ ਹਨਾ।
ਚੱਲ ਜਸਮੀਨ ਹੋਰ ਦੇਖੋ।
ਦੀਦੀ, ਇਹ ਚੱਕੀ ਕਿ ਡਾਇਨਾਸੌਰ ਦੇਖੀ ਕਿੰਨਾ ਬੜਾ।
ਹੂੰ,
ਦੇਖੋ ਬਾਈ, ਆਹ ਗਿਫਟ ਪਏ ਬੜੇ, ਕਾਫੀ ਬੜੇ ਆ ਸਾਰੇ ਹੀ।
ਇਹ ਵੀ ਆ।
ਹੂੰ ਇੱਧਰ ਨੂੰ ਦਿਖਾਓ।
ਇਹ ਫਾਇਦਾ ਨਹੀਂ ਨਾ ਆਪਣੇ ਕੋਈ, ਆਪਣੇ ਨਿਆਣੇ ਨੇ ਕਿੱਥੇ ਰੱਖਣੇ, ਭਗਾ ਕੇ ਮਾਰਨੇ ਆ।
ਵੈਸੇ ਨਾ ਨੂਰ ਨੂੰ ਡਰਾਉਣੇ ਵਾਲੀ ਚੀਜ਼ ਖਾਣੀ ਚਾਹੀਦੀ, ਮਿੱਟੀ ਪੁੱਟੀ ਖਾਣੇ ਨਹੀਂ, ਪੁੱਟੀ ਖਾਣੋਂ ਨਹੀਂ ਹਟਦੀ ਉਹ।
ਉਹ ਨਹੀਂ ਨਹੀਂ, ਕੁਛ ਨਹੀਂ, ਏਦਾਂ ਆਪੇ ਹਟ ਜਾਣਾ। ਨਿਆਣਾ ਕਈ ਵਾਰ ਜ਼ਿਆਦਾ ਡਰ ਜਾਂਦਾ
ਉਹ ਜਿਹੜਾ ਗੁਰਦੁਆਰਾ ਸਾਹਿਬ ਸ਼ੇਰ ਨਹੀਂ ਹੁੰਦਾ, ਤੋਂ ਬਹੁਤ ਡਰਦੀ।
ਹੈ।
ਗੁਰਦੁਆਰਾ ਸਾਹਿਬ ਸ਼ੇਰ ਸੀਗਾ, ਉਹ ਸਤੀਆਂ ਤੇ ਗਏ ਸੀਗੇ ਜਦ, ਦੂਰ ਤੇ ਹੀ ਮੱਥਾ ਟੇਕਦੀ, ਗਾਂਹ ਵੀ ਨਹੀਂ ਗਈ ਮੱਥਾ ਟੇਕਣ।
ਹਾਂ, ਉੱਥੇ ਡਰ ਗਈ ਤੀ, ਉੱਥੇ ਡਰ ਗਈ ਤੀ ਸੱਚੀ।
ਜੇ ਉਹਦਾ ਮੈਂ ਧਿਆਨ ਰੱਖਾਂ ਨਾ ਮੈਂ ਚੰਗੀ ਤਰ੍ਹਾਂ, ਫਿਰ ਉਹਨੇ ਦੌੜ ਲਾਉਣ ਨੂੰ ਜਾਣਾ, ਮੈਂ ਜਦੇ ਰੋਕ ਲੈਣਾ। ਮੈਨੂੰ ਹੱਸਦੀ ਹੱਸਦੀ ਨਾ ਗੋਦੀ 'ਚ ਲੰਮੀ ਪੈ ਜਾਂਦੀ ਫਿਰ।
ਉਹ ਉਹੋ ਜਿਹਾ ਲਿਆਉਂਗੇ ਕੋਈ ਇੱਕ, ਉਹੋ ਜਿਹਾ ਠੀਕ ਆ।
ਹੂੰ,
ਲੋ ਜੀ, ਆ ਵੀ ਇੱਧਰ ਭਾਈ ਆ ਗਏ ਡਾਇਨਾਸੌਰ ਤੇ ਇੱਕ ਗਿਫਟ ਪਿਆ ਜੀ,
ਯਾਰ ਰਵਿੰਦਰ ਮੈਂ ਤੇ ਕਨਫਿਊਜ਼ ਹੋ ਜਾਂਦਾ ਆ ਕੇ। ਝੂਲੇ ਝਾਲੇ ਆਪਣੇ ਕੋਲ ਸਾਰਾ ਕੁਝ ਪਿਆ ਹੈ, ਝੂਲੇ ਝਾਲੇ ਬੋਕਰ ਬੁੱਕਰ ਸਭ ਕੁਝ ਪਿਆ ਆਪਣੇ ਕੋਲ,
ਇੱਕ ਤੇ ਇੱਕ ਗਿਫਟ ਪਿਆ ਹੈ। ਹੂੰ
ਝੂਲਾ ਵੀ ਹੈਗਾ, ਵਾਕਰ ਵੀ ਹੈਗਾ, ਰੈਲੋ ਵੀ ਹੈਗੀ ਆ।
ਹੂੰ
ਸਭ ਕੁਝ ਪਿਆ। ਮੈਂ ਉਹੀ ਕਹਿੰਦੀ ਵੀ ਆ ਤਾਂ ਇਹ ਕੋਈ ਚੀਜ਼ ਹੀ ਟੁੱਟਣੇ ਵਾਲੀ ਫੇਰ ਵੀ ਆ, ਟੁੱਟਣੇ ਵਾਲੀ ਵੀ ਨਹੀਂ, ਸਭ ਕੁਝ ਨਵਾਂ ਹੀ ਪਿਆ।
ਫਿਰ ਐਂ ਕਰੋ, ਨਿਆਣੇ ਨੂੰ ਕਿਆ ਗਿਫਟ ਦੇਣਾ ਤੁਸੀਂ, ਨਿਆਣੇ ਦੇ ਡੈਡੀ ਨੂੰ ਗਿਫਟ ਦੇ ਦਿਓ ਇੱਕ।
ਹਾਂ
ਐਵੇਂ ਦੇ ਦੀ ਨਿਆਣੇ, ਜੇ ਨਿਆਣੇ ਦੇ ਡੈਡੀ ਦਾ ਟਾਈਮ ਆਊਗਾ, ਡੈਡੀ ਨੂੰ ਵੀ ਦੇ ਦੂੰ।
ਉਹ ਮੈਂ ਚਵਾਈ ਵਾਲੀ ਮਸ਼ੀਨ ਨਵੀਂ ਲਿਆਣੇ ਨੂੰ ਫਿਰਦਾ,
ਹਾਂ,
ਕਾਈ ਨਾ ਬੱਚਾ, ਆਸ਼ੀਰਵਾਦ ਆ ਆਪਣੇ ਵੀ।
ਉਹ ਤੰਗ ਕਰੀ ਜਾਂਦੀ ਪੁਰਾਣੀ।
ਮਾਇਆ ਪ੍ਰਗਟ ਹੋ, ਮਾਇਆ ਪ੍ਰਗਟ।
ਇਹ ਨਾਲੇ ਪੈਸੇ ਦਿੱਤੇ ਵੀ ਫੋਨ ਕਦ ਲੈ ਕੇ ਆਉਣਾ, ਹੁਣ ਤਾਂ ਲਿਆ ਦੋ।
ਆਹ ਤਾਂ ਗੱਲ ਬਾੜੀ ਉਹ ਮਾੜੀ।
ਹੁਣ ਇਹਨਾਂ ਨੇ ਪਤਾ ਥੱਕੇ ਪੈਸੇ ਕਹਿਣਾ ਬੇਬੀ ਸਾਹਿਬ ਵਿੱਚ ਪੈਸੇ ਲੈ ਲੈ ਲਾ।
ਹੋਰ ਕਿਆ ਫਿਰ।
ਜਿਹੜਾ ਬੇਬੀ ਸ਼ਾਵਰ ਚ ਮਹਿੰਗਾ ਸਮਾਨ ਮਿਲਣਾ ਨਾ, ਉਹੀ ਚੱਕ ਲੈਣਾ ਮੈਂ ਤੁਹਾਡਾ ਜਿਹੜਾ ਸ਼ਗਨ ਸ਼ੁਗਨ ਮਿਲਣਾ।
ਹਾਂ, ਉਹ ਕਿੱਥੇ ਵੇਚਣਾ?
ਮੈਂ ਨਾ ਜਦ ਨਾਨਕੇ ਨਾ ਪੈਸੇ ਵੀ ਦਿੰਦੇ ਹੁੰਦੇ ਆ ਕਈ, ਉਹ ਮੈਂ ਹੀ ਰੱਖ ਲੈਣੇ ਤੁਹਾਡੇ ਕਾਰਡ ਦੇ ਪੈਸੇ ਫੋਨ ਲੈ ਕੇ।
ਆਹੋ,
ਅੱਛਾ
ਮੈਂ ਨਾਨਕੇ welcome ਚ ਕਹਿਣਾ ਦਓ ਮੈਨੂੰ ਇੱਕੀ ਹਜ਼ਾਰ, ਮੈਂ ਤਾਂ ਨਵਾਂ ਫੋਨ।
ਨਾਨਕਿਆਂ ਤੇ ਰੀਵਨ ਕਟਾਉਣਾ ਹੈ, ਕਟਾਉਣੇ ਹੁੰਨੇ ਵੀ
ਲੈ, ਉਹ ਕਾਤੇ?
ਮੈਂ ਕਹਿਣਾ ਮੈਂ ਕਹਿਣਾ ਦਓ ਇੱਕੀ
ਨਾਨਕੇ ਆ ਗਏ।
ਅੱਛਾ
ਹਜ਼ਾਰ, ਮੈਂ ਤਾਂ ਨਵਾਂ ਫੋਨ ਲੈ ਕੇ ਆਉਣਾ।
ਦੀਦੀ ਕਹਿੰਦੀ ਸਿੱਧਾ ਹੀ ਮੈਂ ਇੱਕੀ ਹਜ਼ਾਰ ਮੰਗ ਲੈਣਾ, ਗਿਆਰਾਂ ਕੁ ਤਾਂ ਦਊਂਗੀ।
ਆ ਲੈ, ਲੈ ਦੱਸ, ਹੋਰ ਨੀ ਕੁਛ?
ਚਲੋ ਉਹ ਫੋਨ ਲਿਆਣ ਦੇਣਾ, ਕਾਹਨੂੰ ਟੈਨਸ਼ਨ ਲਈ ਆ, ਲੈ ਆਣਾ ਫੋਨ, ਟੈਨਸ਼ਨ ਨਾ ਲਓ ਫੋਨ ਦੀ।
ਹੋਰ ਕਿਆ,
ਹੁਣ ਇੱਥੇ ਬੈਠਣਾ ਹੀ ਹੈ ਕਿ ਗਿਫਟ ਲੈਣਾ ਹੀ?
ਮੈਂ ਹੁਣ ਆਏ ਕਹਿੰਦੀ ਸੀ ਵੀ ਕੁਛ ਮਾੜਾ ਜਿਹਾ ਮਾਰੋ ਭਾਈ ਹੱਥ ਪੱਲੇ ਜੇ।
ਉੱਪਰ ਵੀ ਹੈਗੇ ਆ ਗਿਫਟ, ਉੱਪਰ ਜਾਣਾ ਉੱਪਰ ਚੱਲਦੇ।
ਉੱਪਰ ਵੀ ਜਾ ਕੇ ਆਈ, ਉੱਪਰ ਜਾ ਕੇ ਆਈਏ। ਚਲੋ ਹੂੰ,
ਉੱਪਰ ਗਿਫਟ ਹੈਗੇ ਆ।
ਹਾਂ ਹਾਂ ਲੈ ਪਹਿਲਾਂ ਮੈਂ ਹੁੰਦਾ ਮੂਹਰੇ।
ਆ ਜਾ ਉੱਪਰ ਚੱਲ। ਚਲੋ,
ਆ ਜਾਓ ਭਾਈ, ਉੱਪਰ ਗਿਫਟ ਦੇਖਦੇ ਆ ਜੀ। ਹੁਣ ਉੱਪਰ ਥੋੜੇ ਜਿਹੇ ਇੱਕ ਤਾਂ ਵੱਡੇ ਗਿਫਟ ਆ ਥੋੜੇ ਜਿਹੇ ਨਿਆਣਿਆਂ ਦੇ ਹਨਾ। ਹਾਂ ਦੇਖ ਲੈਂਦੇ ਆ ਬਾਕੀ ਜੇ ਕੋਈ ਮਤਲਬ ਦੀ ਉਰੇ ਚੀਜ਼ ਹੈਗੀ ਆ। ਉਰੇ ਥੋੜੇ ਜਿਹੇ ਆਹ ਚੀਜ਼ਾਂ ਆ ਜਾਂਦੀਆਂ, ਗਣੇਸ਼ ਜੀ ਪਏ ਬੈਠੇ ਤੇ ਉਹ ਉੱਪਰ ਕ੍ਰਿਸ਼ਨ ਜੀ, ਹਾਂ ਰਾਧਾ ਕ੍ਰਿਸ਼ਨ ਜੀ।
ਕਿਆ ਪਤਾ ਸਾਡੇ ਮਤਲਬ ਕੀ ਹੋਵੇ।
ਗਿਫਟ ਹੀ ਗਿਫਟ ਆ ਭਾਈ ਚਾਰੇ ਪਾਸੇ ਉਰੇ।
ਵਾਪਰ ਵੀ ਹੈਗਾ ਆਪਣੇ ਕੋਲ, ਨਾ ਵਾਪਰ ਵੀ ਹੈਗਾ।
ਹੈਂ ਇਹ ਤਾਂ ਹੈਗਾ, ਇਹ ਕਿਆ ਕਰਨਾ, ਇਹ ਕੋਈ ਬੱਚੇ ਦੇ ਯੂਜ਼ ਹੋਣੇ ਵਾਲੀ ਚੀਜ਼ ਹੋਵੇ ਨਾ ਫੇਰ ਫਾਇਦਾ।
ਹੂੰ,
ਵੋਕਰ ਆਪਣੇ ਕੋਲ ਹੈਗਾ ਹੈ, ਉਹਦਾ ਕੋਈ ਉਹ ਨਹੀਂ ਹੈਗਾ, ਫਾਇਦਾ ਨਹੀਂ। ਇਹ ਇਹ ਥੋੜੇ ਜਿਹੇ ਆ ਗਏ, ਇਹ ਗਿਫਟ ਆ ਗਏ ਥੋੜੇ ਜਿਹੇ ਵੱਡਿਆਂ ਵਾਲੇ। ਇਹ ਤਾਂ ਨੂਰ ਜੇ ਕਿਤੇ ਅੱਜ ਹੁੰਦੀ ਨਾ ਉਹਦੇ ਨਾਲ, ਉਹਨੇ ਖੌਰੂ ਵੜ ਦੇਣਾ।
ਨਹੀਂ, ਉਹ ਸੁੱਤੀ ਸੀਗੀ, ਮਨਕੀਰਤ ਜਾਗਦਾ ਸੀ, ਉਹ ਘਰੇ ਹੀ ਆ।
ਹਾਂ ਉਹ ਤਾਂ ਹੀ ਰਹਿ ਗਈ ਜੇ ਜਾ ਜੇ ਸੁੱਤੀ ਪਈ ਦੀ ਨਹੀਂ ਉਹਨੇ ਕਿੱਥੇ ਰਹਿਣਾ ਤਾਂ। ਹੂੰ
ਉਹ ਨਿਆਣੇ ਨਵਾਉਣੇ ਵਾਲਾ, ਨਿਆਣਾ ਜਿੱਥੇ ਬਿਠਾ ਕੇ ਨਵਾਈਦਾ।
ਹੈ ਨਿਆਣਾ ਨਲਾਣੇ ਵਾਲਾ। ਅੱਛਾ
ਵੈਸੇ ਆਪਾਂ ਉਹਨੂੰ ਪੈਰਾਂ ਪੂਰਾ ਤੇ ਪਾ ਕੇ ਬਿਠਾ ਕੇ ਟੱਬ 'ਚ ਹੀ ਨਵਾ ਦਿੰਦੇ।
ਉਹ ਤਾਂ ਸਾਡੀ ਮੰਮੀ ਹੈਗੀ ਆ।
ਮੈਂ ਮਨਕੀਰਤ ਨੂੰ ਇਹੀ ਨਲਾਉਂਦੀ ਹੁੰਦੀ ਆ, ਇੱਕ ਪੈਰ ਉੱਪਰ ਇੱਕ ਹੇਠਾਂ ਕਰਕੇ, ਭੁੜਕਦਾ ਬਹੁਤ, ਨਹਾਉਂਦਾ
ਹਾਂ
ਮੈਂ ਸ਼ੁਭ ਨੂੰ ਟੱਬ ਟੱਬ ਚ ਜਾਣਾ ਨਲਾਇਆ,
ਨਹੀਂ।
ਹੈਂ
ਟੱਬ ਚ ਜਾਣਾ ਨਲਾਇਆ ਮੈਂ ਸ਼ੁਭ।
ਸ਼ੁਭ ਨੂੰ ਹੂੰ
ਇਹ ਆਏ ਕਰਦੀ ਸੀ ਸਭ ਕੁਝ ਛੱਡ, ਅਲਮਾਰੀ ਦਵਾ ਦੇ ਮੈਨੂੰ
ਲੈ ਅਲਮਾਰੀ ਦਵਾ ਦੇ ਤੈਨੂੰ ਹੁਣੇ।
ਛੋਟੇ ਜਿਹੇ ਕਾਕੇ ਖਾਤਰ।
ਆਓ ਫਿਰ ਉਹ ਫਿਰ ਉਹਨੂੰ ਵਿਚਾਰੇ ਨੂੰ ਉਹਦੇ ਤਾਂ ਕੱਪੜੇ
ਹੁਣੇ ਤਾਂ ਇਹ ਕਹਿੰਦੇ ਆ ਉਹਨੂੰ ਥੋੜੀ ਵਿੱਚ ਪਾਉਣਾ, ਉਹਦੇ ਕੱਪੜੇ ਪਾਉਣੇ ਆ,
ਉਹ ਸਦੈਣ ਉਹ ਲੈ ਇਹਦਾ ਕਿਆ ਫਾਇਦਾ ਦੱਸ।
ਫਾਇਦਾ ਨਹੀਂ ਨਾ। ਹਾਂ ਰਵਿੰਦਰ ਕਹਿੰਦਾ ਹੁਣ ਅੱਜ ਦਾ ਤਾਂ ਦਿਮਾਗ ਹਿੱਲਿਆ ਪਿਆ, ਕਿਆ ਵੀ ਕਰੀ ਜਾਂਦੀ ਆ
ਹੋਰ ਕਿਆ, ਉਹ ਉਰੇ ਨਹੀਂ ਤੁਹਾਨੂੰ ਉਰੇ ਉਹ ਆਹ ਮਨਕੀਰਤ ਵਾਸਤੇ ਆਹ ਪੁਰਾਣੇ ਟਾਈਪ ਦਾ, ਉਹ ਪੁਰਾਣੇ ਟਾਈਪ ਏਦਾਂ ਹੁੰਦੇ ਤੇ ਉਹ ਜਿਹੜੇ ਤੁਰਨੇ ਨੂੰ ਨਿਆਣਿਆਂ ਦੇ।
ਕਹਿੰਦੇ ਹੋਰ ਕਿਆ, ਉਹ ਵੀ ਕਹਿੰਦਾ
ਵੀਰ ਨੇ।
ਜਿਹੜਾ ਸਾਡੇ ਮੋਲੂ ਕੋ ਹੁੰਦਾ ਸੀਗਾ ਨਾ, ਉਹ ਇੱਕ ਐ ਕਰਕੇ ਉਹਦੇ ਤਿੰਨ ਹੀ ਪਹੀਏ ਹੁੰਦੇ ਸੀ, ਇਹਨੂੰ ਤਾਂ ਫਿਰ ਵੀ ਚਾਰ ਆ।
ਹੂੰ ਆ ਘੰਟੀ ਵੀ ਵੱਜਦੀ ਨਾਲ ਦੀ ਨਾਲ
ਇਹ ਤਾਂ ਨੂਰ ਨੇ, ਨੂਰ ਕਿਆ ਸਾਡੇ ਸਾਰੇ ਨਿਆਣੇ ਨੇ ਇਹਨਾਂ ਨੂੰ ਚੰਬੜ ਜਾਣਾ।
ਇਹਦੇ। ਹੂੰ ਪਹਿਲਾਂ ਗਡੀਰ ਉਹ ਕਹਿੰਦੇ ਤੇ ਇਹਨੂੰ ਗਡੀਰ ਨਾਲ ਪਤਾ ਨਹੀਂ ਕਿਆ ਕਹਿੰਦੇ ਤੇ।
ਇਹ ਉਰੇ ਆ ਹਰਮਨ ਵਾਲੇ ਸਟickers ਮਿਲ ਗਏ ਉਹ
ਲਓ ਜੀ ਇੱਧਰ ਆ ਗਏ ਟੀਫਨ, ਇਹ ਥੋੜਾ ਜਿਹਾ ਬੱਚੇ ਜਿਹੜੇ ਸਟੱਡੀ ਕਰਦੇ ਆ ਉਹਨਾਂ ਵਾਸਤੇ।
ਨੀਚੇ।
ਆ ਬੋਤਲਾਂ ਆ ਗਈਆਂ। ਹੂੰ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਸਭ ਦੀਆਂ ਬੋਤਲਾਂ ਉਰੇ ਭਾਈ ਪਈਆਂ। ਬੋਤਲਾਂ ਵੀ ਸਿਲੋ ਦੀਆਂ, ਸਿਲੋ ਵਧੀਆ ਕੰਪਨੀ ਆ।
ਅੱਛਾ,
ਇਹਨਾਂ 'ਚ ਜੇ ਠੰਡੀ ਆ ਪਾਣੀ ਚੀਜ਼ ਪਾਤੀ ਤਾਂ ਠੰਡੀ ਓ ਰਹਿਣੀ, ਗਰਮ ਪਾ।
ਸੁਣਦੇ ਨਹੀਂ ਜੀ ਵੀਰ ਕਹਿੰਦਾ ਕਹਿੰਦਾ ਇੱਕ ਦੋ ਚੀਜ਼ਾਂ ਨਾ ਬੇਸਮੈਂਟ ਚ ਆਈਆਂ ਵੀ, ਇੱਕ ਵਾਰੀ ਬੇਸਮੈਂਟ ਚ ਵੀ ਨਿਗਾਹ ਮਾਰ।
ਬੱਲਾ ਬੱਲਾ ਸਾਢੇ ਬਾਰਾਂ ਹੈਂ। ਕਿੱਦਾਂ ਕਿੱਦਾਂ?
ਵੀਰ ਕਹਿੰਦਾ ਇੱਕ ਦੋ ਚੀਜ਼ਾਂ ਬੇਸਮੈਂਟ ਚ ਆਈਆਂ ਵੀ ਆ, ਵੀ ਬੇਸਮੈਂਟ ਚ ਨਿਗਾਹ ਮਾਰੋ।
ਚੱਲ ਉੱਧਰ ਚੱਲਦੇ ਆ ਫਿਰ, ਦੇਖ ਆਉਂਦੇ।
ਚੱਲ ਦੀਦੀ ਆ ਜਾਓ, ਉਹ ਦੇਖੋ ਉਹ ਲਿਫਟ ਹੈਗੀ ਆ।
ਆਹੋ ਲਿਫਟ ਨੂੰ ਚੱਲਦੇ, ਇੱਧਰ ਨੂੰ ਆ ਜਾਓ, ਬੇਸਮੈਂਟ 'ਚ ਦੇਖ ਲੈਂਦੇ ਆ,
ਲਿਫਟ ਇਹ ਖੋਲ ਕੇ ਕੌਣ ਦਿਖਾਊਗਾ?
ਖੋਲ ਲੈਂਦੇ ਆ, ਉੱਥੇ ਰੱਖ ਕੇ ਖੋਲ ਲਓ ਮਾੜਾ ਜਿਹਾ।
ਹਾਂਜੀ,
ਇਹ ਅਨਫਿਟ ਹੋਊਗਾ।
ਫਿੱਟ ਹੋਊਗਾ ਪ੍ਰੋਪਰ।
ਦਾ ਮਟੀਰੀਅਲ ਚੈੱਕ ਕਰੋ।
ਦੇਖੋ, ਆਹ ਚੀਜ਼ 'ਚ ਮੈਟ ਹੋਏਗਾ।
ਇਹਨੂੰ ਬਣਾ ਕੇ ਦਿਖਾ ਸਕਦੇ ਤੁਸੀਂ?
ਹਮ ਆਹ ਚੀਜ਼ 'ਚ ਮੈਟ ਹੋਏਗਾ, ਆ ਇਹਦੇ ਉੱਪਰ ਲੱਗੇਗਾ। ਬਾਕੀ ਇਹ ਸਾਰਾ ਅਨਫਿਟ ਹੈ ਸਮਾਨ, ਇਹ ਥੋੜਾ ਫਿੱਟ ਹੋਏਗਾ।
ਫਿਰ ਵੀ ਇੱਕ ਵਾਰੀ ਨਾ ਮਤਲਬ ਲਗਾ ਕੇ ਦਿਖਾ ਦਿਓ ਸਾਨੂੰ।
ਇੱਕ ਮਿੰਟ,
ਇਹਦੇ ਉੱਪਰ ਬਣਿਆ ਹੋਈ ਆ ਆਹ ਇਦਾਂ।
ਇਹ ਬਣੂਗਾ ਏਦਾਂ।
ਬਣੇ ਵੇ ਦੀ ਤਾਂ ਹੋਰ ਗੱਲ ਆ, ਫਿਰ ਵੀ ਕੁਛ ਨਾ।
ਇਹਨੂੰ ਲਗਾ ਹੀ ਲੈ ਚਾਹੇ ਇਹਨੂੰ ਵੀ ਚੱਕ ਕੇ
ਹਾਂ
ਆਹੋ, ਉਹ ਤਾਂ ਮੈਂ ਦੇਖ ਲਈ।
ਚੱਕ ਕੇ ਲੈ ਕੇ ਜਾਣਾ ਹੈ, ਫਿਰ ਤਾਂ ਉੱਪਰੋਂ ਫਿਟਿੰਗ ਕਰਵਾ ਦਿੰਦੇ ਆ। ਨਹੀਂ ਨਹੀਂ
ਨਹੀਂ, ਚੱਕ ਕੇ ਥੋੜ੍ਹਾ ਨਾ ਲੈ ਕੇ ਜਾਣਾ।
ਆਪਾਂ ਘਰ ਚੱਕ ਲੂ ਚੱਕ।
ਫਿਰ ਉਹ ਤੂੰ ਇੱਕ ਵਾਰੀ ਕਰਵਾ ਕੇ ਦੇਖ ਲੈ ਵੀ ਨਿਆਣੇ ਲਈ ਸੇਫ ਵੀ ਆ, ਕਿੱਦਾਂ ਹੈ ਕਿ ਨਹੀਂ।
ਹਾਂ ਹਾਂ,
ਹੂੰ
ਇੱਥੋਂ ਨਾ ਵੀ ਨਿਆਣੇ ਦਾ ਮੂੰਹ ਹੀ ਫੁੱਟੀ ਜਾਵੇ ਗਿਰ ਗਿਆ।
ਨਹੀਂ ਨਹੀਂ, ਇੰਨਾ ਫਿੱਟ ਇਹ ਨਹੀਂ ਹੈਗਾ, ਇੰਨਾ ਹਾਰਡ ਨਹੀਂ ਹੈਗਾ।
ਨਹੀਂ ਹਾਂ, ਇਹ ਵੀ ਦੇਖ ਲੈਂਦੇ ਪਹਿਲਾਂ। ਵੈਸੇ ਬੱਚੇ ਵਾਸਤੇ ਬਣਾਇਆ ਵਾ ਇੰਨਾ ਤਾਂ
ਹੂੰ
ਸਿੱਧੀ ਜਾ, ਸਿੱਧੀ ਜਾ।
ਉਹਨਾਂ ਨੇ ਪਹਿਲਾਂ ਹੀ ਦੇਖ ਕੇ ਬਣਾਇਆ ਹੋਣਾ।
ਆ ਲੈ ਪਈ, ਆ ਲਿਆ ਦੇ ਕੁਰਸੀ ਕੋਈ।
ਆਹ ਲਓ ਜੀ, ਇਦਾਂ ਮੈਂ ਦਿਖਾ ਦਿੰਦਾ ਕਿਵੇਂ ਬਣਨਾ।
ਕਿ ਆਪਾਂ ਵੀ ਕਦੇ ਫਿਟ ਨਹੀਂ ਨਾ ਕੀਤਾ, ਸਾਡੇ ਤਾਂ ਇੱਦਾਂ ਲੈ ਕੇ ਜਾਂਦੇ ਆ ਜ਼ਿਆਦਾਤਰ ਤਾਂ।
ਲਿਓ ਮੈਂ ਟਰਾਈ ਕਰਾਂ ਇੱਕ ਵਾਰ।
ਜਸਟ
ਕਰੋ, ਆ ਜਾਓ।
ਲਓ ਜੀ, ਕੋਚ ਸਾਹਿਬ ਹੁਣ ਆਪ ਹੋ ਜਾਣਗੇ।
ਮੈਂ ਖੜੀ ਹੋਈ ਆ, ਹੁਣ ਤੇ ਲੱਗ ਜੂਗਾ, ਦੇਖਿਓ, ਡਰਿਆ ਕਰੋ।
ਤੂੰ ਬਹਿ ਜਾ।
ਲੈ ਉਹ ਦਿਨ ਨਹੀਂ ਆਉਣਾ
ਕਿਹੜਾ ਦਿਨ ਨਹੀਂ ਆਉਣਾ?
ਡਰਨੇ ਵਾਲਾ। ਬਾਈ ਸਮਝ ਜੀ ਤੇ ਮੇਰੀ ਵੀ ਬਾਰੇ ਲੱਗਦਾ। ਉਹ ਹੋਰ ਆਹ ਚੀਜ਼ ਆ, ਆਹ ਚੀਜ਼ ਆਉਣੀ ਆ ਉਰੇ।
ਇੱਕ ਮਿੰਟ, ਉਹ ਲਓ।
ਇਹ ਨਾ
ਹਾਂ,
ਇੱਦਾਂ
ਦੇਣਾ ਇੱਕ ਮਿੰਟ, ਛੱਡੋ ਛੱਡੋ।
ਹੁਣ ਸਾਹ ਆਇਆ ਮੈਨੂੰ।
ਇਹ ਥੋੜਾ ਜਿਹਾ ਮੁਸ਼ਕਲ ਆ ਬਾਈ ਕੰਮ ਇਹ। ਅੱਛਾ, ਇਹਦੇ ਵਿੱਚ ਇੱਦਾਂ ਲੱਗਣਾ ਜੀ ਇਹ।
ਰਵਿੰਦਰ, ਇਹ ਕਿੱਥੇ ਲੱਗ ਰਿਹਾ ਭਲਾ?
ਉਹ ਇੱਕ ਮਿੰਟ ਯਾਰ ਖੜਤਾ ਜਾ,
ਇੱਕ ਮਿੰਟ ਰੁਕੋ ਜੀ।
ਫੜਨਾ ਨਹੀਂ ਮੈਂ ਤਾਂ ਬੈਠ।
ਚੰਗਾ ਗਿਫਟ ਲਿਆ।
ਦੇਣਾ ਇੱਕ ਮਿੰਟ, ਹਾਂ ਦੇ ਦੋ ਦੇ ਦੋ।
ਵਧੀਆ ਵਧੀਆ, ਵੈਰੀ ਗੁੱਡ,
ਲਓ ਜੀ, ਹਾਂ ਹੁਣ ਬਣੀ ਗੱਲ। ਇੱਦਾਂ ਲੱਗਣਾ ਇਹ,
ਵੈਰੀ ਗੁੱਡ ਬੁੱਗੇ। ਨਾਰੀ ਸ਼ਕਤੀ ਜਿੰਦਾਬਾਦ।
ਇਹ ਇੱਦਾਂ
ਇੱਕ ਮਿੰਟ,
ਹਾਂ ਬਈ ਹੈਗਾ ਗੁੜੀਆ ਦਾ ਦਿਮਾਗ।
ਤੁਹਾਨੂੰ ਇਹ ਲੱਗਦਾ ਵੀ ਕੁੜੀਆਂ 'ਚ ਦਿਮਾਗ ਨਹੀਂ ਹੁੰਦਾ, ਬਥੇਰਾ ਹੁੰਦਾ।
ਲੈ ਦੱਸ, ਹਰੇਕ ਹੀ ਗੱਲ ਆਪਣੇ ਪਰ ਲੈ ਜਾਂਦੀ ਹੈ।
ਕਿਆ ਕਰੇ, ਹੋਰ ਕੋਈ ਟੌਪਿਕ ਵੀ ਤੇ ਨਹੀਂ ਹੈ।
ਬਸ
ਵੈਸੇ ਸਾਡੇ ਮਨਕੀਰਤ ਨੇ ਤੇ ਇਹਦੇ ਵਿੱਚ ਰਹਿਣਾ ਨੀ। ਜੇ ਇਹ ਚ ਪਾਵੇ ਜੈਸਮੀਨ, ਮੈਂ ਕੀ ਕਹਿੰਦੀ ਆ, ਮੈਂ ਆਪਣਾ ਮਨਕੀਰਤ ਲਈ
ਹਾਂ ਬਸ ਏਦਾਂ ਹੀ ਆ।
ਨਾਰਮਲ ਹੀ ਫਿੱਟ ਹੋਏਗਾ।
ਦੇ ਇਹਦੇ ਵਿੱਚ ਰਹਿਣਾ ਨਹੀਂ ਹੈ।
ਮਨਕੀਰਤ ਨੇ ਕਿੱਥੇ ਰਹਿਣਾ ਉਹ ਤਾਂ।
ਇਹ ਤੇ ਜਿੰਨੀਆਂ ਟੱਪਦਾ ਉਹਨੇ ਇਹਨੂੰ ਵੀ ਲੈ ਕੇ ਬੈੱਡ ਤੋਂ ਹੇਠਾਂ ਆ ਜਿਆ ਕਰਨਾ।
ਉਹ ਇੱਕ ਮਿੰਟ ਇੱਕ ਮਿੰਟ ਦਿਖਾਇਓ, ਇੱਕ ਮਿੰਟ।
ਇੱਥੇ ਰੱਖ
ਇੱਥੇ ਹੈਗਾ ਕੁਛ ਹੋਰ। ਆਹ ਦੇਖੋ, ਆਹ ਕਸ ਹੋਣੇ ਆ।
ਦੂਸਰਾ ਦੇਖਿਓ, ਕੁਛ ਹੋਣਗੇ ਦੇ ਦੋ।
ਆਹ ਦੇਖੋ, ਆ ਆਹ ਕਸ ਹੋਣੇ ਉਰੇ। ਹਾਂ ਉਹਦਾ ਕਾਫੀ ਕੁਛ ਪਿਆ।
ਹਾਂ,
ਆਹ ਸ਼ੀਸ਼ਾ
ਰੈਟਲਸ ਹੈ ਨਾ ਨੀਚੇ, ਬਾਕੀ ਰੈਟਲਸ ਅਸੀਂ
ਹੂੰ
ਲਓ ਜੀ।
ਬਸ ਮੇਨ ਸਮਾਨ ਕੱਸ ਹੋ ਜਵੇ।
ਦੋਨੋਂ
ਚਾਹੇ ਦੂਸਰਾ ਹੀ ਲੈ ਲੈਂਦੇ ਆ। ਆ ਪਲੇ ਗਮ ਗਮ ਜਿਹੇ ਵਾਲਾ ਦੀਦੀ, ਉਹ ਵੀ ਤਾਂ ਦੇਖ ਛੋਟਾ।
ਕਿਹੜਾ
ਵੈਸੇ ਅੱਜ ਕੱਲ੍ਹ ਯੂਜ਼ੇਬਲ ਇਹ ਸੀ।
ਕਿਹੜੀ ਆ ਆਹ?
ਹਾਂਜੀ,
ਕਿਹੜੀ ਇੱਧਰ ਆ ਕਿੱਥੋਂ?
ਮਿਊਜ਼ੀਕਲ ਹੈ ਨਾ ਪ੍ਰੋਪਰ।
ਤੂੰ ਕਿ
ਅੱਛਾ, ਮਿਊਜ਼ਿਕ ਵਾਲੀ ਹੈ ਇਹ।
ਇੱਕ ਮਿੰਟ,
ਤੂੰ ਕਿਹੜੀ ਕਹਿੰਦੀ ਜੈਸਮੀਨ?
ਮੈਂ ਕਹਿੰਦੀ ਤੀ ਵੀ ਉਹ ਛੋਟੀ ਪਈ ਆ ਵੀ ਉਹ ਵੀ ਦੇਖ ਲੈਣੀ ਸੀ। ਆ ਦੇਖੋ, ਆ ਬੇਬੀ ਪਲੇ ਗਨ ਲਿਖਿਆ ਵਾ।
ਅੱਛਾ ਆਹ।
ਹਾਂ ਹਾਂ,
ਹੂੰ ਇਹ ਤਾਂ ਇਹ ਵੀ ਠੀਕ ਤੀ, ਬੱਚਾ ਖਲਾ ਬੱਚਾ ਖਿਲਾਉਣ ਵਾਸਤੇ ਹੋਏ ਆ ਵੀ।
ਹੂੰ
ਆ ਆ ਨਹੀਂ ਤੀ ਠੀਕ ਚੀਜ਼,
ਹਾਂ, ਇਹ ਵੀ ਉਹ ਕਹਿੰਦੇ ਵੀ ਉਹ ਜ਼ਿਆਦਾ ਵਧੀਆ ਹੈ।
ਦੇਖ ਲਓ, ਉਹ ਲੈਣਾ ਉਹ ਲੈ ਲਓ।
ਮੈਂ ਉਹੀ ਕਹਿੰਦੀ ਆ, ਉਹ ਪ- ਪੈਸੇ ਵਾਲਾ ਹੋਣਾ ਦੇਖੀ ਤਾਂ ਹੀ ਕਹਿੰਦੀ ਵਧੀਆ।
ਨਹੀਂ, ਉਹ ਮਹਿੰਗਾ
ਉਹ ਕਿੰਨੇ ਵਾਲਾ?
ਨਹੀਂ
ਆ, ਉਹ ਤੇਰਾਂ ਸੌ ਦਾ ਆ, ਤੇਰਾਂ ਚੌਦਾਂ ਸੌ ਦਾ ਆ। ਇਹ ਇਹ ਇੱਕ ਹਜ਼ਾਰ ਨੜਿਨਵੇਂ ਦਾ ਆ।
ਨਹੀਂ, ਆਹ ਆਹ ਆ ਆਹ ਵਾਲਾ
ਨਾ ਮੈਂ ਇੰਨਾ ਸਸਤਾ, ਇੱਕ ਹਜ਼ਾਰ ਨੜਿਨਵੇਂ ਦਾ ਦੋ ਹਜ਼ਾਰ ਹੋ ਗਿਆ।
ਆਹ ਵਾਲਾ ਆਹ ਵਾਲਾ ਉਹ ਗਿਆਰਾਂ ਸੌ ਹੋਇਆ।
ਨਹੀਂ,
ਗਿਆਰਾਂ ਸੌ।
ਗਿਆਰਾਂ ਸੌ।
ਆਹ ਵਾਲਾ ਕਿੰਨੇ ਦਾ ਜੀ ਆਹ?
ਇਹ ਪੰਜ ਸੌ ਦਾ
ਇਹ ਪੰਜ ਸੌ ਨੜਿਨਵੇਂ ਦਾ।
ਤੇ ਫਿਰ ਦੀਦੀ ਆਹੀ ਦੇਖ ਲਾ,
ਆਹੀ ਦੇਖ ਲੈ ਤੂੰ ਖੋਲ ਕੇ,
ਹੂੰ
ਰਹਿਣ ਦੇ ਤੂੰ ਆਹ।
ਆਹੀ ਦੇ ਦੇ।
ਲਓ ਜੀ, ਆਹ ਹੋ ਗਿਆ ਤਿਆਰ। ਇਦਾਂ ਬਣਨਾ ਇਹ ਕੰਪਲੀਟ ਹਨਾ।
ਹਜੇ ਤੇ ਖਿਲੌਣੇ ਲਟਕਣੇ ਆ।
ਹਜੇ ਇਹਦੇ ਪਰ ਹਾਂ ਖਿਲੌਣੇ ਜੇ ਲਮਕਣੇ ਆ।
ਰੈਟਲਸ ਵਗੈਰਾ।
ਆਹ ਦੇਖੋ, ਆਹ ਚੀਜ਼ ਬਣਨੀ ਆ ਇਹ ਹਨਾ। ਤੇ ਇਹ ਜਿੱਦਾਂ ਹੁਣ ਬੱਚਾ ਹੈ, ਜੇ ਇੱਧਰ ਉੱਧਰ ਨੂੰ, ਵੈਸੇ ਚਲੋ ਛੋਟੇ ਬੱਚੇ ਨੇ ਤਾਂ ਕਿਆ ਕਰਥਣ ਲੈਣੀ ਹਜੇ ਹਨਾ।
ਪਰ ਸਾਡੇ ਮਨਕੀਰਤ ਵਰਗਾ ਫਿਰ ਤੇ ਉਹਨੇ ਆਪ ਹੀ ਲੈ ਜਾਣਾ ਤੇ ਆਪ ਵੀ ਹੇਠਾਂ ਹੀ ਆਣਾ ਬੈੱਡ ਤੋਂ।
ਹੂੰ ਚੀਜ਼ਾਂ ਤਾਂ ਵੈਸੇ ਹੋਰ ਵੀ ਕਾਫੀ ਹੈਗੀਆਂ, ਉਹ ਚੀਜ਼ਾਂ ਕਾਫੀ ਹੈ।
ਬਹੁਤ ਪਈਆਂ ਹੋਈਆਂ। ਕੁਛ ਮੈਂ ਲੈ ਲਈ ਆ ਨਾ,
ਬਾਕੀ ਇੱਕ ਆਹ ਚੀਜ਼ ਦੇਖੀ ਆ, ਉਹ ਦਿਖਾਇਓ ਤਾਂ।
ਇੱਕ ਆ ਏਦਾਂ ਹੀ।
ਹੂੰ
ਪਲੇਜ਼
ਹਮ
ਮੈਨੂੰ ਆਹ ਠੀਕ ਲੱਗਦਾ ਜਿਹੜਾ ਦੀਦੀ ਦੇ ਹੱਥ 'ਚ ਆ।
ਤੇ
ਆਹੋ।
ਇਹ ਵੀ ਅੱਛਾ ਹੈ।
ਹਮ, ਇਹ ਵੈਸੇ ਬੈੱਡ ਤੇ ਇਹਦੇ ਤੇ ਇਹਨਾਂ ਸ਼ੀਟ ਨਹੀਂ।
ਇਹ ਜਿਵੇਂ ਬੈੱਡ ਨਹੀਂ ਹੋਏਗਾ, ਇਸ ਦੇ ਨਾਲ ਆਹ ਚੀਜ਼ ਨਹੀਂ ਹੋਏਗੀ, ਉਹ ਪੂਰਾ ਸਟੈਂਡ ਹੋਏਗਾ ਪ੍ਰੋਪਰ।
ਹੂੰ
ਕੱਲਾ ਸਟੈਂਡ ਹੋਊਗਾ।
ਹਾਂ, ਇਹਦਾ ਤਾਂ ਸਟੈਂਡ ਜਿੱਥੇ ਮਰਜ਼ੀ ਚੱਕ ਕੇ ਲੈ ਜਾਓ ਨਾਲ ਨਿਆਣੇ।
ਚਾਹੇ ਬੈੱਡ ਦੇ ਉੱਪਰ ਰੱਖ ਲਓ,
ਨਹੀਂ ਆਪਣੇ ਆਪਣੇ ਕੋਲ ਉਹ ਚੀਜ਼ ਹੈਗੀ ਹੈ ਜਿਹੜੀ ਉਹ ਪਈ ਹੈਗੀ ਆ ਉਹ ਮਨਕੀਰਤ ਦੀ।
ਹੂੰ ਹੂੰ ਹੂੰ
ਫਿਰ ਮੈਂ ਕਹਿੰਦਾ ਉਹਦੇ 'ਚ ਜਿੱਦਾਂ ਬੱਚਾ ਪਾ ਕੇ ਉੱਪਰ ਆਹ ਸਟੈਂਡ ਲੱਗ ਜਵੇ, ਠੀਕ ਨੀ?
ਹੂੰ
ਇਹ ਤਾਂ ਬੈੱਡ ਤੇ ਵੀ ਲੱਗ ਜਾਊਗਾ ਨੋਰਮਲ।
ਬੈੱਡ ਤੇ ਵੀ ਲੱਗ ਜਾਣਾ। ਹਾਂ, ਇਹ ਤਾਂ ਮੈਂ ਕਹਿੰਦਾ ਜ਼ਿਆਦਾ ਫਾਇਦਾ।
ਹੂੰ
ਦੀਦੀ ਆਹ ਲੈ ਲਾ ਜਿਹੜਾ ਤੁਹਾਡੇ ਹੱਥ 'ਚ ਆ।
ਹਾਂ
ਆਹ ਠੀਕ ਆ।
ਇਹ ਜ਼ਿਆਦਾ ਬੈਨੀਫਿਟ ਹੈ।
ਹੂੰ ਇਹ ਲੈਣਾ ਫਿਰ।
ਹੂੰ
ਚਲੋ ਤੇ ਲਓ ਜੀ, ਗਿਫਟ ਹੋ ਗਿਆ ਫਾਈਨਲ।
ਆਹ ਦੁਪੱਟਾ ਤਾਂ
ਫਾਈਨਲ ਆ ਬਸ, ਠੀਕ ਹੈ।
ਹੂੰ ਫਾਈਨਲ। ਹੋਰ ਵੀ ਕੁਛ ਦੇਖਦੇ ਆ।
ਹੋਰ ਹੁਣ ਕਿਆ ਦੇਖਣਾ? ਹੋਰ ਪੈਸੇ ਨਹੀਂ ਹੈਗੇ ਮੇਰੇ ਕੋਲ।
ਦੇਖੀ ਚਲੇ ਆਉਗਾ, ਮੈਂ ਦੱਸ ਦਿੰਦੀ ਆ।
ਚਲ ਕੋਈ
ਹੋਰ
ਉਹ ਕਿੰਨੇ ਦਾ ਤਾਂ ਆ, ਕਿੰਨੇ ਦਾ ਹੈ? ਗੱਲਾਂ ਕਰਦੇ ਕਿਹੜੀਆਂ।
ਬਿਜ਼ਨਸ 'ਚ ਘਾਟਾ ਨਹੀਂ ਪਾਇਆ, ਠੀਕ ਠੀਕ ਬਿਜ਼ਨਸ ਕਰਿਆ।
ਹਾਂ,
ਹੁਣ ਹੁੰਦਾ ਹੋਰ ਬਿਜ਼ਨਸ ਕਰ ਲਈਏ ਥੋੜਾ ਜਿਹਾ।
ਹੋਰ ਬਿਜ਼ਨਸ ਹੈ।
ਹਮ।
ਦੇਖ ਤਾਂ ਲਓ ਪਹਿਲਾਂ ਕਿ ਜੇ ਤੁਹਾਨੂੰ ਉਹ ਬਿਜ਼ਨਸ ਨਜਾਇਜ਼ ਲੱਗਿਆ ਨਾ ਲਿਓ।
ਹਾਂ,
ਮੌਕਾ ਤਾਂ ਦੇਈਦਾ ਬੰਦੇ ਨੂੰ।
ਨਹੀਂ ਉੱਥੇ ਤਾਂ ਤੂੰ ਕਹਿੰਦੀ ਨਹੀਂ ਵੀ ਜੇ ਨਜਾਇਜ਼ ਲੱਗਿਆ ਵੀ ਜਿੱਦਾਂ ਹੁਣ ਜੁੱਤੀਆਂ ਵਾਲੀ ਦੁਕਾਨਾਂ 'ਚ ਵੜ ਗਏ ਕਦੇ, ਕੱਪੜਿਆਂ ਵਾਲੇ, ਸੂਟਾਂ ਵਾਲਿਆਂ 'ਚ, ਹੈਂ, ਸੂਟਾਂ ਵਾਲੀਆਂ ਦੁਕਾਨਾਂ, ਉੱਥੇ ਤਾਂ ਕਹਿੰਦੀ ਨਹੀਂ।
ਦਸ ਰੁਪਏ ਦੀ ਜੁੱਤੀ ਤੀ ਉਹ ਕਿਆ ਤੀ। ਭੈਣ ਉਰੇ ਚੱਪਲਾਂ ਤਾਂ ਨਹੀਂ ਮਿਲਣੀਆਂ
ਤੁਹਾਡੇ ਲਈ ਜਾਂ ਬੱਚਿਆਂ ਲਈ?
ਸਰਦਾਰ ਜੀ ਲਈ?
ਨਹੀਂ।
ਉਹ ਮੈਂ ਨਾ ਤਾਂ
ਮੈਨੂੰ ਤੁਹਾਡੇ ਚੱਪਲਾਂ ਨਹੀਂ ਚੰਗੀਆਂ ਲੱਗਦੀਆਂ।
ਉਹ ਮੂਸੇ ਵਾਲਾ ਵੀ ਆਹੀ ਪਾਏ ਕਰਦਾ ਤਾਂ ਦੇਖ ਲੈ ਕਿੰਨਾ ਪੈਸਾ ਦਾ ਉਹਦੇ ਕੋਲ।
ਹੈਂ, ਪੈਸਾ ਹੀ ਨਹੀਂ ਸਦਾ ਤੇ ਲੱਗੇ ਨਾ।
ਸਿੰਪਲ ਸਾਦੇ ਰਹਿਣਾ ਚਾਹੀਦਾ, ਉਹ ਕਹਿੰਦੇ ਨਹੀਂ ਅਸਲ ਗਹਿਣਾ ਸਾਦਾ ਸਾਦੇ ਰਹਿਣਾ।
ਇਹ ਸਾਡੇ
ਹੱਥ ਦੀ ਮੈਲ ਦੀ ਗੱਲ ਨਹੀਂ ਕਰੀ ਦਿੰਦੀ।
ਨਹੀਂ ਦੱਸ, ਆਪਾਂ ਉਹ ਸ਼ੋਸ਼ੇਬਾਜ਼ੀ ਵਾਲਾ ਕੰਮ ਹੈ ਨਹੀਂ ਆਪਣੇ ਕੋਲ।
ਹਾਂਜੀ।
ਪਹਿਲਾਂ ਕਦੇ ਲੱਤੀ ਸੀ ਫਿਰ ਕਾਲੇ ਰੰਗ ਦੀ ਚੱਪਲਾਂ?
ਆਪਾਂ ਉਹ ਤਾਂ ਜਦ ਕਮਲੂ ਬਾਈ ਆਇਆ ਵਾ ਤਾਂ ਕੈਨੇਡਾ ਵਾਲਾ ਲੈਣ ਤਾਂ ਲੈ ਲੀਆਂ ਤੀਆਂ।
ਨਹੀਂ, ਨਾ ਪੂਰੀ ਤਰ੍ਹਾਂ ਲੱਗੀ। ਪਤਾ ਕਿਆ ਗੱਲ ਹੈ, ਮੈਂ ਤੁਹਾਨੂੰ ਦੱਸਾਂ, ਇਹ ਮੈਨੂੰ ਛੋਟੀਆਂ ਲੱਗੀਆਂ ਜਾਂਦੀਆਂ ਤੁਹਾਡੇ, ਹੋਰ ਕੋਈ ਚੱਕਰ।
ਪਿਓਰ ਵਾਈਟ ਨਹੀਂ ਆਉਂਦੀ ਉਹ ਵਾਲ ਚ।
ਕੋਈ ਨਾ ਲੈ ਲੂੰਗੇ ਚੱਪਲਾਂ।
ਤਿੰਨ ਮਹੀਨੇ ਤੱਕ।
ਤਿੰਨ ਤੋਂ ਛੇ ਛੇ ਮਹੀਨੇ ਦੀ ਹੋਈ।
ਹਾਂ, ਤਿੰਨ ਤੋਂ
ਲਓ ਜੀ, ਹੁਣ ਖਿਲਾਉਣੇ ਦੇਖੇ ਜਾ ਰਹੇ ਆ। ਹਾਂ, ਆ ਖੜਕਣੇ ਜਿਹੇ ਵਾਲੇ ਚਾਹੀਦੇ ਆ ਘੁੰਗਰੂ ਜੇ।
ਹੂੰ ਖੜਕਣੇ ਵਾਲੇ ਚਾਹੀਦੇ ਆ, ਦੇਖਦੇ ਆ। ਦੇਖੋ, ਉਹ ਵੀ ਸੋਹਣੇ ਆ। ਹੂੰ
ਜੈਸਮੀਨ ਮਿਊਜ਼ਿਕ
ਹਾਂਜੀ ਦੀਦੀ ਨੂੰ ਦੇਖ ਲਓ ਜੇ ਲੈਣਾ।
ਨਾ ਨਾ ਮੈਂ ਤੈਨੂੰ ਕਹਿੰਦਾ ਵੀ ਮਿਊਜ਼ਿਕ।
ਆਹੋ, ਤੈਨੂੰ ਮਿਊਜ਼ਿਕ ਵਾਲੀਆਂ ਚੀਜ਼ਾਂ ਪਸੰਦ ਆ।
ਬਹੁਤ ਪਸੰਦ।
ਕਿਹੜਾ ਦੇਖਣਾ ਤੇ ਆ ਲਈਏ ਕਿ ਆਈ
ਦੇਖੋ ਹੁਣ ਕਿਹੜਾ ਲੈਣਾ।
ਚਾਬੀਆਂ ਚੁੱਬੀਆਂ ਰਹਿਣ ਦੇ, ਇਹ ਦੇ ਦੇ
ਚਾਬੀਆਂ
ਚਾਬੀਆਂ ਇੱਥੇ ਨਹੀਂ, ਇੱਥੇ ਨਹੀਂ ਚਾਬੀਆਂ ਹੈ।
ਹੱਥ ਚ। ਪਰ ਆ ਲੈ ਲਾ ਦੀਦੀ ਜਿਹੜਾ ਤੇਰੇ ਹੱਥ ਚ ਆ।
ਆਹ ਨੀ ਚੀਜ਼ ਵਧੀਆ, ਆਹ
ਹਾਂ ਵੀ ਠੀਕ ਆ ਦੀਦੀ।
ਹਾਂ, ਚਲੋ ਦੇਖ ਲਈ।
ਹਾਂ ਬਸ ਖੜਕਣਾ ਹੀ ਆ
ਖੜਕਣੇ ਵਾਲੇ ਚਾਹੀਦੇ ਉਹਨੂੰ ਜ਼ਿਆਦਾ।
ਹੂੰ
ਚਾਬੀਆਂ ਚੁੱਬੀਆਂ ਤੇ ਉਹਨੇ ਵਿਚਾਰੇ ਨੇ ਕਿਆ ਕਰਾਉਣਾ, ਉਹ ਵਿਚਾਰਾ ਕਹਿ ਹੋ ਜਾਂਦਾ ਵਿਚਾਰਾ ਚਾਹੇ ਵਿਚਾਰੀ
ਦੀ ਆ ਲੈ।
ਸੀਸੀ ਵੀ ਹੈਗੀ ਜੇ ਇਹਦੇ ਵਿੱਚ, ਸੀਸੀ ਵੀ ਹੈਗੀ ਜੇ ਆਹ ਲੈਣਾ ਤੇ ਖੇਲਣੇ ਵਾਲਾ ਵੀ ਉਹਦੇ ਨਾਲ ਦਾ ਹੋ ਜਾਣਾ।
ਭਾਈ। ਹੈਂ,
ਇੱਕ ਗੱਲ ਆ, ਆਪਾਂ ਇੰਨਾ ਕੁਛ ਲਈ ਜਾਂਦੇ ਆ, ਅਲਮਾਰੀ ਵੀ ਲੈਣੀ ਆ।
ਦੇਖ ਲਓ ਕਿਆ ਲੈਣਾ। ਹੈਂ,
ਕੋਈ ਨਾ, ਅਲਮਾਰੀ ਤੈਨੂੰ ਮੈਂ ਜਿਹੜਾ ਸ਼ਗਨ ਲੈਣਾ ਨਾ ਨਾਨਕਿਆਂ ਤੇ ਉਦੋਂ ਦੇ ਦੀ
ਬਸ ਠੀਕ ਆ ਅਲਮਾਰੀ
ਕਿਆ ਲੈਣੀ ਆ?
ਮਾਰੀ। ਆਹ ਦੇਖ ਲਈ ਫਿਰ, ਆਹ ਠੀਕ ਹੈ ਨਾ।
ਨਾਨਕਿਆਂ ਨੂੰ ਦੱਸ, ਤੁਸੀਂ ਉਦਾਂ ਹੀ ਸ਼ਗਨ ਸ਼ਗਨ ਲਾਈ ਆ ਅਗਲੇ ਨਾ।
ਲੈ ਲੈਣਾ ਲੈਣਾ ਹੈ,
ਲੈ, ਇਹ
ਹੂੰ,
ਇਹ ਤਾਂ ਹੱਕ ਹੁੰਦਾ ਹੈ।
ਵੀ ਫਰਜ਼ ਹੱਕ ਕਦੀ ਕਦੀ ਆਉਂਦਾ,
ਹਾਂ
ਉਈਓ ਨੀ ਪੁੱਠੀਆਂ ਗੱਲਾਂ ਕਰੀ ਜਾਈਦੀਆਂ।
ਇਹ ਤਾਂ ਮੌਕਾ ਹੁੰਦਾ ਮੌਕਾ ਨਾ ਤੇਰੇ ਤੇ ਤੇਰੀਆਂ
ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ, ਫਿਰ ਰਹਿਣ ਦੇ, ਇਹਨਾਂ ਨੂੰ ਨਹੀਂ ਪਤਾ।
ਨਾ ਫਰਜ਼ ਸਾਰੇ ਤੁਹਾਡੇ ਵਾਸਤੇ ਹੀ ਬਣੇ, ਸਾਡੇ ਵਾਸਤੇ ਨਹੀਂ ਕੋਈ ਫਰਜ਼ ਬਣਿਆ ਵਾ।
ਸਾਲੀਆਂ।
ਹੈ ਵੀ ਜਿਹੜੇ ਅਸੀਂ
ਕਿਉਂ ਕਿਆ ਕਰੀਏ ਫਰਜ਼? ਦੋ ਚੁੰਡੀਆਂ ਬਣ ਕੇ ਖਾ ਕਰਕੇ ਖੜ ਜਿਓ ਕਰ ਪਾਸੇ ਨੂੰ।
ਵੀ ਜਿਹੜਾ ਵੀ ਜਿਹੜਾ ਅਸੀਂ ਕੋਈ ਰੀਬਨ ਜਾਂ ਨਹੀਂ,
ਮੈਂ ਕਿਆ ਕਿ ਮੈਂ ਵੀ ਸ਼ਗਨ ਲੈਣਾ, ਮੈਂ
ਬਾਈ ਫਰਾਕ ਦੇ ਦੇ, ਇੰਨੀ ਕੁ ਬੜੀ ਹੈਗੀ ਅਜੇ।
ਕਿਆ ਮੈਂ ਵੀ ਸ਼ਗਨ ਲੈਣਾ ਕਹਿੰਦੇ ਮੈਂ
ਮੇਰੀ ਗੱਲ ਸੁਣ, ਇਹ ਅਸੀਂ ਨਹੀਂ ਸਾਡੇ ਵਾਸਤੇ ਕੋਈ ਫਰਜ਼ ਬਣਿਆ ਵੀ ਅਸੀਂ ਰੀ ਰੀਬਨ ਜਿਹਾ ਲਾ ਕੇ ਖੜ ਜਾਈਏ।
ਦੱਸ ਤਾਂ ਰਹੀ ਆ ਤੁਹਾਨੂੰ, ਦੱਸ ਤਾਂ ਰਹੀ ਆ ਵੀ ਫਰਾਕ ਦੇ ਦੇ, ਬੂਟ ਦੇ
ਕੱਲ ਨੂੰ ਮੈਂ ਮੈਸ ਲੈ ਕੇ ਆਣਾ ਹੀ ਆ।
ਥੱਪੜ ਨਾ ਖਾ ਲਈ ਮੇਰੇ ਤੇ।
ਦੇ ਪਾਉਣ ਨੂੰ, ਦੋ ਚੁੰਡੀਆਂ ਕਰ ਲੂਗਾ ਰਵਿੰਦਰ ਸਿੰਘ, ਤਾਂ ਹੀ ਸ਼ਗਨ ਮਿਲਦਾ।
ਨਹੀਂ, ਕੱਲ ਨੂੰ ਮੈਂ ਮੈਸ ਦੇ ਕੇ ਆਉਣਾ ਜਿਹੜੀ ਨਿਆਣੇ ਦੇ ਬੇਬੀ ਸ਼ਾਵਰ ਤੇ, ਉਹਦਾ ਰਿਬਨ ਕੱਟ ਲੈ ਦੇ ਦੂੰਗੀ ਜਿਹੜਾ ਪੰਜ ਛੇ ਸੌ ਦੇਣੀ।
ਹਾਂ ਹੂੰ
ਹਨਾ, ਵਧੀਆ ਗੱਲ ਆ ਨਾ।
ਹੋਰ ਦੱਸੋ।
ਇੱਕ ਸਿਸਟਰ ਆਹ ਕਰਨਾ।
ਚਲੋ। ਹਾਂਜੀ, ਚਲੋ ਬਸ
ਇੱਕ ਆ ਕਰ ਦੇ।
ਆ ਲੈ ਲਓ।
ਹੁਣ ਆ ਜਾਓ, ਦੇਖੀ ਥੱਕ ਗਈ ਮੈਂ ਹੁਣ।
ਚਲੋ ਬਾਈ, ਹੁਣ ਚੱਲੀਏ। ਗਿਫਟ ਆਪਣੇ
ਚੁੰਡੀਆਂ
ਸਟੇਅਰ ਚਾਹੀਦੇ।
ਚੁੰਡੀਆਂ
ਗਿਫਟ ਆਪਣੇ ਹੁਣ ਲਏ ਹੋਗੇ
ਚੁੰਡੀਆਂ ਮੇਰੇ ਤੋਂ ਚੁੰਡੀਆਂ ਕਿੱਥੇ ਹੋਣੀਆਂ, ਹੋਰ ਇੱਕ ਪਾਉਣਾ।
ਤੇ ਹੁਣ ਚੱਲੀਏ, ਕਰਾਈਏ ਬਿੱਲ ਜਾ ਕੇ।
ਚਲੋ।